ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? ਮੈਂ ਤੁਹਾਡਾ ਆਪਣਾ satnam badhni ਤੇ ਸਵਾਗਤ ਆ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਕਾਫੀ ਦਿਨਾਂ ਤੋਂ ਜਿਹੜਾ ਆਪਾਂ ਵੀਡੀਓ ਕੋਈ ਨਹੀਂ ਪਾਈ ਸੀ, ਸੋ ਕੰਮ ਤੇ ਬਿਜੀ ਸੀ ਇਸ ਕਾਰਨ। ਤੇ ਦਿਖਾਉਨੇ ਆ ਤੁਹਾਨੂੰ ਅੱਜ ਦਾ ਕੀ ਮਾਹੌਲ ਆ, ਕਿੰਨਾ ਜਿਹੜਾ ਕੰਮ ਆਪਣਾ ਨਿਬੜ ਚੁੱਕਿਆ, ਸਾਰਾ ਤੁਹਾਨੂੰ ਦਿਖਾਵਾਂਗੇ ਕੀ ਬਣਾਇਆ ਕੀ ਨਹੀਂ। ਤੇ ਹੁਣ ਆਪਾਂ ਚੱਲਦੇ ਹਾਂ ਜੀ ਚਾਹ ਲੈਣ, ਤੇ ਚਾਹ ਲੈਣ ਰਸਤੇ 'ਚ ਜਾਂਦੇ ਹੋਏ ਦੇਖ ਸਕਦੇ ਹੋ ਤੁਸੀਂ ਜਿਹੜੀ ਕਣਕ ਆ ਸਾਰੀ ਪੱਕੀ ਪਈ ਆ, ਤੇ ਕਣਕ ਦੀ ਜਿਹੜੀ ਹੁਣ ਵਾਢੀ ਸ਼ੁਰੂ ਆ। ਬਸ ਮੈਨੂੰ ਲੱਗਦਾ ਅੱਜ ਭਲਕੇ ਹੀ ਇਹ ਵੱਢੀ ਜਾਣੀ ਹੈ ਕਣਕ। ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਜਪੋ ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਨਾ ਜਾਓ ਪੰਜਾਬ ਛੱਡ ਕੇ ਵਿਦੇਸ਼ਾਂ ਵਿਦੇਸ਼ਾਂ ਨੂੰ, ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਤੇ ਲਓ ਜੀ, ਜਿਹੜੇ ਆ ਦਰਵਾਜ਼ੇ ਦਰਬੂਜੇ ਆਪਣੇ ਲੱਗ ਚੁੱਕੇ ਆ, ਜਾਲੀ ਵਾਲੇ ਵੀ ਤੇ ਸਨਮੇਕੇ ਵਾਲੇ ਵੀ। ਤੇ ਕਿਚਨ ਆ ਜਿਹੜੀ ਤਕਰੀਬਨ ਇਧਰਲੀ ਵੀ ਨੇੜੇ ਹੋਣ ਵਾਲੀ ਆ। ਇਹਦੇ ਵਿੱਚ ਆਪਾਂ ਜਿਹੜੇ ਉੱਪਰਲੇ ਬਾਕਸ ਵੀ ਬਣ ਗਏ, ਥੱਲੜੇ ਵੀ ਬਣ ਗਏ, ਤੇ ਸਨਮੇਕਾ ਲਾ ਕੇ ਪੱਲੇ ਤਿਆਰ ਕਰੀ ਜਾਂਦੇ ਆ, ਦਰਾਜ ਬਣੇ ਪਏ ਆ। ਤੇ ਉਸੇ ਤੱਕ ਹੀ ਜਿਹੜਾ ਇਧਰਲੇ ਪਾਸੇ ਆਪਣਾ ਕਾਪਬੋਰਡ ਵੀ ਤਿਆਰ ਹੋ ਗਏ। ਇਹਨਾਂ ਦੇ ਨਾਲ ਹੁਣ LED panel ਆ ਜਿਹੜੇ ਉਹ ਕਹਿੰਦੇ ਬਣਾਉਣੇ ਆ, ਤੇ ਉਹ ਵੀ ਆਪਾਂ ਬਣਾਵਾਂਗੇ। ਤੇ ਸਾਹਮਣੇ ਕਾਪਬੋਰਡ ਵੀ ਹੋ ਗਏ। ਇਸੇ ਤਰ੍ਹਾਂ ਹੀ ਜਿਹੜਾ ਦੂਜੇ ਪਾਸੇ ਤੁਹਾਨੂੰ ਦਿਖਾਉਣੇ ਆ, ਇਹ ਦੋ ਪੋਰਸ਼ਨ ਆ, ਦੋ ਕੋਠੀਆਂ, ਉੱਪਰ ਵੀ ਕੰਮ ਚੱਲੀ ਜਾਂਦਾ। ਤੇ ਇਧਰਲੇ ਪਾਸੇ ਜਿਹੜਾ ਬਾਲ ਪੱਟੀ ਵਗੈਰਾ ਭਰੀ ਜਾਂਦੇ ਆ ਘੋੜੀਆਂ ਘਾੜੀਆਂ ਲਾ ਕੇ। ਤੇ ਇਧਰਲਾ ਜਿਹੜਾ ਪੋਰਸ਼ਨ ਆ ਸੇਮ ਹੀ ਇੱਕੋ ਜਿਹਾ ਡਿਜ਼ਾਈਨ ਆ ਦੋਨਾਂ ਕੋਠੀਆਂ ਦਾ। ਤੇ ਇਧਰ ਵੀ ਬਾਰ ਬੂਰ ਲੱਗ ਗਏ, ਜੋੜੀਆਂ ਆਪਣੀਆਂ ਤਿਆਰ ਆ ਸਨਮੇਕੇ ਵਾਲੀਆਂ, ਜਾਲੀ ਵਾਲੇ ਪੱਲੇ। ਤੇ ਇਧਰਲੀ ਤਕਰੀਬਨ ਜਿਹੜੀ ਕਿਚਨ ਆ ਉਹ ਵੀ ਤਿਆਰ ਹੀ ਆ, ਇਹਨੂੰ ਸਾਰਾ ਸਨਮੇਕਾ ਵਗੈਰਾ ਲੱਗ ਗਿਆ ਤੇ ਸਫਾਈ ਸਫੂਈ ਕਰਨ ਵਾਲੀ ਰਹਿ ਗਈ। ਤੇ ਇਧਰਲੇ ਜਿਹੜੇ ਕਾਪਬੋਰਡ ਆ ਉਹ ਵੀ ਤਿਆਰ ਆ ਜਮਾਂ। ਹੁਣ ਇੱਧਰਲਾ ਜਿਹੜਾ ਹੈਗਾ ਵਾ ਉਹ ਆਪਾਂ ਕਾਪਬੋਰਡ ਤਿਆਰ ਆ, ਤੇ ਇਧਰਲੇ ਪਾਸੇ ਜਿਹੜਾ ਹੁਣ ਕਹਿੰਦੇ ਵੀ LED ਦਾ ਜਿਹੜਾ ਪੈਨਲ ਆ ਉਹ ਵੀ ਲਾਉਣਾ ਵਾ, ਉਹਦੇ ਵਾਸਤੇ ਕੈਬਨਟ ਬਣੀ ਜਾਂਦੀ ਆ। ਸੋ ਇਸੇ ਤਰ੍ਹਾਂ ਹੀ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਰਵਾਂਗੇ ਤੇ ਗੱਲਾਂ ਬਾਤਾਂ ਵੀ ਕਰਾਂਗੇ। ਸੋ ਇਸ ਤਰ੍ਹਾਂ ਦੀ ਹੈਗੀ ਆ ਗੱਲਬਾਤ ਜੀ। ਤੇ ਆਹ ਰਸੋਈ ਹੋ ਗਈ ਜਮਾਂ ਤਿਆਰ, ਤੇ ਉਧਰਲੀ ਤਾਂ ਥੋੜਾ ਬਾਲਾ ਕੰਮ ਰਹਿ ਗਿਆ, ਉਹ ਵੀ ਤਿਆਰ ਹੋ ਜਾਣਾ। ਤੇ ਆਪਾਂ ਜਿਹੜੇ ਅੰਦਰ LCD ਦੇ ਪੈਨਲ ਬਣ ਰਹੇ ਆ ਕੈਬਨਟਾਂ, ਉਹਨਾਂ ਦਾ ਸਨਮੇਕਾ ਸਨਮੂਕਾ ਜਮਾ ਰਹੇ ਆ। ਤੇ ਮੰਦਰ ਬਾਈ ਲੰਘ ਗਿਆ ਕੋਲ ਦੀ। ਤੇ ਇਸ ਤਰ੍ਹਾਂ ਜਿੰਨਾ ਕੰਮ ਕਰੀਦਾ ਓਰੀਜਨਲ ਜਿਹੜਾ ਫੈਵੀਕੋਲ ਲਾ ਕੇ ਉਹਦੇ ਨਾਲ ਢੰਗ ਤਰੀਕੇ ਨਾਲ ਕਰੀਦਾ, ਕੋਈ ਸਲੂਸ਼ਨ ਵਗੈਰਾ ਨਹੀਂ ਵਰਤੀਦਾ, ਕਿਉਂਕਿ ਜਿਹੜਾ ਫੈਵੀਕੋਲ ਓਰੀਜਨਲ ਆ ਉਹਦੇ ਨਾਲ ਲਾਇਆ ਹੋਇਆ ਸਨਮੇਕਾ ਉਹਦੀ ਮਨਿਆਦ ਆ ਜਿਹੜੀ ਬਹੁਤ ਹੁੰਦੀ ਆ। ਸਲੂਸ਼ਨ ਜਾਂ ਹੋਰ ਚੀਜ਼ਾਂ ਨਾਲ ਆਪਾਂ ਲਾਉਂਦੇ ਆ ਤੇ ਉਹ ਜਿਹੜਾ ਉਹਦੀ ਮਨਿਆਦ ਨਹੀਂ ਕੋਈ ਬਾਹਲੀ ਰਹਿੰਦੀ। ਸੋ ਕੰਮ ਰੋਜ਼-ਰੋਜ਼ ਨਹੀਂ ਹੁੰਦੇ ਘਰਾਂ ਦੇ ਵਿੱਚ, ਇਸ ਕਰਕੇ ਕੰਮ ਥੋੜ੍ਹਾ ਕਰੋ ਭਾਵੇਂ ਚੰਗਾ ਕਰੋ। ਸੋ ਇੱਧਰ ਮਣੀ ਸਨਮੇਕਾ ਲਾਈ ਜਾਂਦਾ, ਇਸੇ ਤਰ੍ਹਾਂ ਕੰਮ ਆਪਣਾ ਚੱਲੀ ਜਾਂਦਾ।
ਸੋ ਐਦਾਂ ਹੀ ਆਪਾਂ ਬਲੌਗ ਪਾਉਂਦੇ ਰਵਾਂਗੇ। ਕਈ ਵਾਰੀ ਮਿਸ ਹੋ ਜਾਂਦਾ ਕੰਮਕਾਰ 'ਚ ਬਿਜੀ ਹੁੰਦੇ ਹੋਣ ਕਰਕੇ, ਤੇ ਤੁਸੀਂ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਚੈਨਲ ਸਬਸਕ੍ਰਾਈਬ ਕਰੋ, ਕਮੈਂਟ ਰਾਹੀਂ ਦੱਸਿਆ ਕਰੋ ਕਿੱਦਾਂ ਦੇ ਆਪਣੇ ਵੀਡੀਓ ਲੱਗਦੇ ਆ। ਤੇ ਇਸੇ ਤਰ੍ਹਾਂ ਮਿਲਦੇ ਆ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।